ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਜਿਹੜੀ ਆਪਾਂ ਕੀਤੀ ਸੀ ਰਸੋਈ ਦੀ ਸੈਟਿੰਗ, ਉਹ ਤੁਹਾਨੂੰ ਮੈਂ ਥੋੜ੍ਹੀ ਜਿਹੀ ਦਿਖਾ ਦਾਂ। ਅੱਜ ਡੇਟ ਹੈਗੀ ਆ ਜੀ 15 ਜੁਲਾਈ ਤੇ ਕਾਫੀ ਦਿਨਾਂ ਦਾ ਵਲੌਗ ਮੈਂ ਐਡਿਟ ਨਹੀਂ ਸੀ ਕੀਤਾ। ਥੋੜ੍ਹੀ ਜਿਹੀ ਨਾ ਮਤਲਬ ਮੇਰੀ ਸਿਹਤ ਨਹੀਂ ਸੀ ਠੀਕ, ਤੁਹਾਨੂੰ ਮੈਂ ਦੱਸਦੀ ਹਾਂ ਕਿਸ ਕਾਰਨ ਨਹੀਂ ਮੇਰੀ ਸਿਹਤ ਠੀਕ ਸੀ। ਤੇ ਘਰ ਦਾ ਕੰਮ ਆਪਣਾ ਇੰਨਾ ਕੁ ਹੋ ਗਿਆ ਵਾ, ਬਸ ਥੋੜ੍ਹਾ ਕੁ ਹੀ ਰਹਿ ਗਿਆ ਵਾ, 6-7 ਦਿਨ ਹੀ ਲੱਗ ਜਾਣੇ ਆ ਹੋਰ, ਤੇ ਆਲਰੇਡੀ ਮਤਲਬ ਹੋ ਹੀ ਜਾ ਰਿਹਾ ਵਾ। ਤੇ ਕੋਈ ਛੁੱਟੀ ਨਾ ਹੋਵੇ ਫਿਰ ਤਾਂ ਹੋ ਹੀ ਜਾਣਾ 6-7 ਦਿਨਾਂ ਦੇ ਵਿੱਚ। ਜੇ ਕੋਈ ਮਿਸਤਰੀ ਨੇ ਛੁੱਟੀ ਕੀਤੀ ਫਿਰ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਵੱਧ ਦਿਨ ਲੱਗ ਹੀ ਜਾਣੇ ਆ। ਤੇ ਤੁਸੀਂ ਮੇਰੀ ਰਸੋਈ ਦਾ ਹਾਲ ਵੀ ਦੇਖ ਸਕਦੇ, ਬਟ ਹੁਣ ਬਹੁਤ ਔਖਾ ਹੋਇਆ ਪਿਆ ਵਾ, ਕਿਉਂਕਿ ਤੁਹਾਨੂੰ ਪਤਾ ਫਿਰ ਇੱਦਾਂ ਚੀਜ਼ਾਂ ਫੜਨ 'ਚ, ਰੱਖਣ 'ਚ ਬਹੁਤ ਪ੍ਰੋਬਲਮ ਆਉਂਦੀ ਆ। ਤੇ ਲਓ ਜੀ, ਅੱਜ ਆਪਾਂ ਚੱਲੇ ਹਾਂ ਪੇਕਿਆਂ ਨੂੰ ਰੈਡੀ ਸ਼ੈਡੀ ਹੋ ਕੇ। ਟਾਈਮ ਹੋ ਗਿਆ ਸੀ 10 ਵਜੇ ਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਪੇਕੇ ਕਿਉਂ ਚੱਲੀ ਹਾਂ, ਘਰ ਦਾ ਕੰਮ ਛੱਡ ਕੇ ਕਿਉਂ ਜਾਣਾ ਪਿਆ ਮੈਨੂੰ ਪੇਕੇ। ਤੇ ਮੇਰੇ ਪੇਕੇ ਹੈਗਾ ਜੀ ਮੇਲਾ। ਅੱਜ ਮੱਧ ਵਾਲਾ ਦਿਨ ਸੀ, ਕੱਲ੍ਹ ਮੈਂ ਜਾਣਾ ਸੀ, ਵੈਸੇ ਕੱਲ੍ਹ ਜਾਇਆ ਨਹੀਂ ਗਿਆ, ਬਟ ਅੱਜ ਮੈਂ ਜਾਣਾ ਵਾ। ਤੇ ਅੱਜ ਮੈਂ ਟਾਈਮ ਨਾਲ ਹੀ ਰੈਡੀ ਹੋ ਗਈ। ਤੇ ਬਾਕੀ ਜਿਹੜਾ ਘਰ ਦਾ ਕੰਮ ਕਾਰ ਉਹ ਮੰਮੀ ਸਾਂਭਣਗੇ ਹੁਣ 2 ਦਿਨ। ਅੱਜ 15 ਤੇ 16 ਤਰੀਕ ਨੂੰ, 17 ਨੂੰ ਮੈਂ ਆ ਜਾਣਾ ਵਾ ਘਰੇ। ਤੇ ਲਓ ਜੀ, ਇੱਥੇ ਆਪਣੇ ਪੋਤੇ ਆਪਦੀ ਦਾਦੀ ਨੂੰ ਮਿਲਣ ਡਏ ਸੀ। ਸਿਕੰਦਰ ਸੁਲਤਾਨ ਹੋਣੀ ਵੀ ਰੈਡੀ ਹੋ ਗਏ ਸੀ, ਮੈਂ ਵੀ ਰੈਡੀ ਸੀ। ਸਰਦਾਰ ਜੀ ਉਹਨਾਂ ਨੇ ਸਾਨੂੰ ਛੱਡ ਕੇ ਆ ਜਾਣਾ ਸੀ, ਇਹਨਾਂ ਨੇ ਰਹਿਣਾ ਨਹੀਂ, ਕਿਉਂਕਿ ਇਹ ਤੁਹਾਨੂੰ ਪਤਾ ਫਿਰ ਘਰ ਦਾ ਕੰਮ ਧੰਦਾ ਕਰਦੇ ਆ, ਫਿਰ ਔਖਾ ਹੋ ਜਾਣਾ ਵਾ। ਇਸ ਕਰਕੇ ਇਹਨਾਂ ਨੇ ਸਾਨੂੰ ਛੱਡ ਕੇ ਆ ਜਾਣਾ ਸੀ। ਤੇ ਇੱਥੇ ਅਸੀਂ ਸਾਰੀ ਪੈਕਿੰਗ ਵਗੈਰਾ ਕਰ ਲਈ ਸੀ। ਮੇਰੇ ਤੋਂ ਨਾ ਜ਼ਿਆਦਾ ਵਲੌਗ ਨਹੀਂ ਸੀ ਸ਼ੂਟ ਹੋਇਆ, ਕਿਉਂਕਿ ਤੁਹਾਨੂੰ ਪਤਾ ਫਿਰ ਬੱਚਿਆਂ ਦੇ ਨਾਲ ਤਾਂ ਇਹੀ ਹਾਲ ਹੁੰਦਾ ਘਰ ਦੇ ਵਿੱਚ, ਤੇ ਇੱਧਰੋਂ ਚੀਜ਼ਾਂ ਸਿੱਟ, ਇੱਧਰੋਂ ਸਿੱਟ, ਫਿਰ ਜ਼ਿਆਦਾ ਫੋਨ ਨਹੀਂ ਫੜਿਆ ਜਾਂਦਾ। ਤੇ ਲਓ ਜੀ, ਅਸੀਂ ਹੁਣ ਚੱਲੇ ਹਾਂ ਠੰਡੇ ਠੰਡੇ, ਕਿਉਂਕਿ ਹਲੇ 10, ਮੇਰੇ ਖਿਆਲ ਨਾਲ 10, 10:30 ਵਜੇ ਦਾ ਟਾਈਮ ਹੋਇਆ, ਕੋਈ ਜ਼ਿਆਦਾ ਟਾਈਮ ਨਹੀਂ ਸੀ ਹੋਇਆ। ਤੇ ਸਿਕੰਦਰ ਸੁਲਤਾਨ ਹੁਣੀ ਰੈਡੀ ਹੋ ਗਏ ਸੀ, ਬਹੁਤ ਖੁਸ਼ ਸੀ। ਤੇ ਸਰਦਾਰ ਜੀ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਸਾਨੂੰ ਛੱਡ ਕੇ ਆ ਜਾਣਾ। ਤੇ ਲਓ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਮੇਲਾ ਦੇਖ ਕੇ ਮੇਰੀ ਹੋ ਗਈ ਸੀ ਸਿਹਤ ਖਰਾਬ ਤੇ ਮੇਰੇ ਤੋਂ ਰਿਕਾਰਡਿੰਗ ਵਗੈਰਾ ਨਹੀਂ ਹੋਈ। ਵੈਸੇ ਮੈਂ ਵਲੌਗ ਤਾਂ ਸ਼ੂਟ ਕੀਤੇ ਸੀ ਥੋੜ੍ਹੇ ਥੋੜ੍ਹੇ, ਬਟ ਤੁਹਾਨੂੰ ਪਤਾ ਫਿਰ ਇੱਦਾਂ ਸਿਹਤ ਨਾ ਠੀਕ ਹੋਵੇ ਤੇ ਘਰੇ ਵੀ ਕੰਮ ਹੋਵੇ, ਫਿਰ ਬਹੁਤ ਔਖਾ ਹੋ ਜਾਂਦਾ। ਤੇ ਕੱਪੜੇ ਅਸੀਂ ਬਸ ਦੋਵਾਂ ਕੁ ਦਿਨਾਂ ਦੇ ਲਏ ਸੀ, ਜ਼ਿਆਦਾ ਦਿਨ ਤਾਂ ਤੁਹਾਨੂੰ ਪਤਾ ਰਿਹਾ ਨਹੀਂ ਜਾਣਾ, ਫਿਰ ਘਰੇ ਮਿਸਤਰੀ ਲੱਗੇ ਆ ਤੇ ਔਖਾ ਹੋ ਜਾਣਾ ਵਾ।
ਘਰੋਂ ਅਸੀਂ ਰੈਡੀ ਸ਼ੈਡੀ ਹੋ ਕੇ ਗਏ ਸੀ, ਬਟ ਅਸੀਂ ਸਿੱਧਾ ਘਰੇ ਨਹੀਂ ਸੀਗੇ। ਅਸੀਂ ਪਹਿਲਾਂ ਮਤਲਬ ਗੁਰਦੁਆਰਾ ਸਾਹਿਬ ਗਏ ਸੀ। ਜਾਂਦੇ ਜਾਂਦੇ ਹੋਏ ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ, ਕਿਉਂਕਿ ਮੈਨੂੰ ਇਹ ਸੀ ਕਿ ਸਰਦਾਰ ਜੀ ਹੋਣੀ ਮੱਥਾ ਟੇਕ ਜਾਣਗੇ, ਨਾਲੇ ਪ੍ਰਸ਼ਾਦਾ ਪਾਣੀ ਛਕ ਜਾਣਗੇ, ਕਿਉਂਕਿ ਫਿਰ ਤੜਕੇ ਤੜਕੇ ਆ ਕੇ ਤੇ ਇੰਨੇ ਤੜਕੇ ਤੁਹਾਨੂੰ ਪਤਾ ਸਾਡੇ ਘਰੇ ਰੋਟੀ ਨਹੀਂ ਪੱਕਦੀ। ਅਤੇ ਅਸੀਂ ਸੋਚਿਆ ਫਿਰ ਪ੍ਰਸ਼ਾਦਾ ਉੱਥੋਂ ਗੁਰਦੁਆਰਾ ਸਾਹਿਬ ਤੋਂ ਛਕ ਲਾਂਗੇ। ਅਤੇ ਲਓ ਜੀ, ਸਾਡੇ ਗੁਰਦੁਆਰਾ ਸਾਹਿਬ ਦਾ ਮਾਹੌਲ ਮੇਰੇ ਪੇਕਿਆਂ ਪਿੰਡ ਦਾ, ਅਤੇ ਧੰਨ ਧੰਨ ਬਾਬਾ ਸਿਧਾਣਾ ਜੀ ਆ। ਅਤੇ ਇੱਥੇ ਮੇਲਾ ਮਤਲਬ 16 ਤਰੀਕ ਨੂੰ ਅਤੇ ਮਤਲਬ ਸਾਉਣ ਦੀ ਸੰਗਰਾਂਦ ਨੂੰ ਹੀ ਮਨਾਇਆ ਜਾਂਦਾ ਵਾ, 1 ਸਾਉਣ ਨੂੰ, ਮਤਲਬ ਕੋਈ ਵੀ ਡੇਟ ਆ ਜੇ, ਬਟ ਇਸ ਮਹੀਨਾ ਜਿਹੜਾ ਚੜ੍ਹਦਾ ਨਾ, 16 ਤਰੀਕ ਨੂੰ ਹੀ ਚੜ੍ਹਦਾ ਵਾ। ਮੈਂ ਜੋ ਨਿੱਕਿਆਂ ਹੁੰਦਿਆਂ ਤੋਂ ਵੇਖਦੀ ਆਉਂਦੀ ਹਾਂ ਨਾ, ਬਸ ਇੰਨੀ ਤਰੀਕ ਨੂੰ ਹੀ ਚੜ੍ਹਦਾ ਵਾ। ਅਤੇ ਲਓ ਜੀ, ਘਰ ਪਹੁੰਚ ਚੁੱਕੇ ਸੀ। ਘਰੇ ਮੇਰਾ ਨਿੱਕਾ ਬ੍ਰਦਰ ਸੀ, ਵੱਡਾ ਬ੍ਰਦਰ ਗਿਆ ਹੋਇਆ ਸੀ ਸਕੂਲ ਅਤੇ ਪਾਪਾ ਗਿਆ ਹੋਇਆ ਸੀ ਕੰਮ 'ਤੇ। ਤੁਹਾਨੂੰ ਮੈਂ ਦੱਸਿਆ ਮੇਰੇ ਮੰਮਾ ਨਹੀਂ ਹੈਗੇ। ਅਤੇ ਬੱਚਿਆਂ ਨੇ ਨਾਨਕੇ ਜਾ ਕੇ ਬਹੁਤ ਜ਼ਿਆਦਾ ਮਸਤੀ ਕੀਤੀ। ਸਰਦਾਰ ਜੀ ਉਹਨਾਂ ਨੇ ਵੀ ਥੋੜ੍ਹਾ ਟਾਈਮ ਰੈਸਟ ਕੀਤੀ। ਅਤੇ ਫਿਰ ਪਹਿਲਾਂ ਮਤਲਬ ਅਸੀਂ ਠੰਡਾ ਠੁੰਡਾ ਪੀਤਾ, ਚਾਹ ਬਣਾ ਕੇ ਪੀਤੀ। ਅਤੇ ਮੁੜ ਕੇ ਸਰਦਾਰ ਜੀ ਹੁਣੀ ਕਹਿੰਦੇ ਚਲੋ ਹੁਣ ਮੈਂ ਚੱਲਦਾ ਵਾਂ। ਅਤੇ ਬਟ ਸਿਕੰਦਰ ਸੁਲਤਾਨ ਹੁਣੀ ਬਹੁਤ ਰੋਏ, ਕਿਉਂਕਿ ਜਦੋਂ ਇਹ ਮਤਲਬ ਆਉਣ ਲੱਗੇ ਸੀ ਨਾ, ਸਿਕੰਦਰ ਤਾਂ ਸੌਂ ਗਿਆ ਸੀ ਅਤੇ ਸੁਲਤਾਨ ਜਾਗਣ ਦਿਆ ਸੀ, ਬਟ ਬਹੁਤ ਰੋਏ ਦੋਵੇਂ ਜਾਣੇ, ਕਹਿੰਦੇ ਸਾਨੂੰ ਵੀ ਨਾਲ ਲੈ ਕੇ ਚੱਲ।
ਜੀ ਆਪਾਂ ਰੈਡੀ ਹੋ ਗਏ ਹਾਂ ਗੁਰਦੁਆਰਾ ਸਾਹਿਬ ਜਾਣ ਲਈ ਤੇ ਟਾਈਮ ਹੋ ਗਿਆ 8 ਵੱਜ ਗਿਆ। ਤੁਸੀਂ ਦੇਖ ਸਕਦੇ ਜੋ। ਸਿਕੰਦਰ, ਸੁਲਤਾਨ, ਚਲੋ ਬਾਬੇ ਚੱਲੀਏ, ਬਾਬੇ ਚੱਲੀਏ।
ਬਾਬੇ ਜਾਣ।
ਅੱਜ ਮੱਧ ਵਾਲਾ ਦਿਨ ਸੀ ਤੇ ਸਵੇਰੇ ਭੋਗ ਪੈਣੇ ਆ। ਤੇ ਹੁਣ ਆਪਾਂ ਇਸ ਟਾਈਮ ਰੈਡੀ ਹੋ ਕੇ ਚੱਲੇ ਆ, ਕਿਉਂਕਿ ਰਾਤ ਨੂੰ ਕਥਾ ਹੋਣੀ ਆ ਗੁਰਦੁਆਰਾ ਸਾਹਿਬ, ਤੇ ਆਪਾਂ ਥੋੜ੍ਹਾ ਜਿਹਾ ਲੇਟ ਚੱਲੇ ਆ। ਬਾਹਰ ਦੇਖੋ, ਹਨੇਰਾ ਹੋ ਹੀ ਗਿਆ, ਫੇਸ ਨਹੀਂ ਕਲੀਅਰ ਆਉਂਦਿਆ। ਚਲੋ ਤੁਰੋ, ਚੱਲੀਏ, ਚੱਲੀਏ, ਚੱਲ ਸੁਲਤਾਨ ਚੱਲੀਏ। ਚਲੋ ਹੈਲੋ ਕਰ ਦੇ ਮੇਰੇ ਪੁੱਤ। ਰੋਬਨ, ਤੇਰਾ ਫੋਨ ਕਿੱਥੇ ਆ?
ਆਵੇ ਪੇਟੀ ਤੇ ਪਿਆ।
ਫੜ ਲੈ ਫਿਰ। ਸੁਲਤਾਨ ਕਿੱਥੇ ਚੱਲੇ? ਬਾਬਾ ਜੀ ਤੇ।
ਬਾਬਾ।
ਸਿਕੰਦਰ ਤੁਸੀਂ?
ਬਾਬਾ।
ਤਿਆਰ ਹੋ ਗਏ? ਪਾਪਾ ਕਿੱਥੇ ਤੁਹਾਡਾ? ਪਾਪਾ ਕਿੱਥੇ ਗਿਆ?
ਪਾਪਾ
ਦੂਰ ਚੱਲ ਗਿਆ ਆਪਾਂ ਨੂੰ ਛੱਡ ਕੇ? ਤੈਨੂੰ ਨਹੀਂ ਖੜਿਆ ਉਹਨੇ? ਚਲੋ ਆ ਜਾਓ ਫਿਰ, ਤੁਰੋ। ਰੋਬਨ, ਫੜ ਲੈ ਇਹਨਾਂ ਨੂੰ। ਔਰ
ਮੈਂ ਉਹਨੂੰ ਸੱਦ ਕੇ ਨਾ ਤੈਨੂੰ ਇੱਕ ਨੂੰ ਲੈ ਜਾ ਨਾਲ।
ਚਲ ਵੇਖ ਲਾ।
ਤੈਨੂੰ ਲੈ ਜਾ, ਚੱਲੀ ਆ ਜਾ ਆ ਤੂੰ ਕਰ।
ਤੁਹਾਨੂੰ ਦਿਖਾਉਣੀ ਆ ਆਪਣੇ ਪੇਕਿਆਂ ਦਾ ਘਰ, ਕਿੱਥੇ ਅਸੀਂ ਰਹਿੰਦੇ ਆ। ਅਸੀਂ ਪਿੰਡ ਦੇ ਵਿੱਚ ਨਹੀਂ ਰਹਿੰਦੇ, ਅਸੀਂ ਰਹਿੰਦੇ ਆ ਬੈਕਾਂ ਦੇ ਵਿੱਚ। ਹੁਣ ਤਾਂ ਵੈਸੇ ਵੀਡੀਓ ਕਲੀਅਰ ਨਹੀਂ ਆਣੀ, ਬਟ ਸਵੇਰ ਦੇ ਟਾਈਮ ਕਲੀਅਰ ਆਊਗੀ, ਫਿਰ ਮੈਂ ਤੁਹਾਨੂੰ ਸਵੇਰੇ ਵੀ ਦਿਖਾਵਾਂਗੀ।
ਇਸ ਵੇਲੇ ਨਾ ਮੇਲਾ ਬਹੁਤ ਜ਼ਿਆਦਾ ਭਰ ਜਾਂਦਾ, ਇਸ ਕਰਕੇ ਇਸ ਟਾਈਮ ਚੱਲੇ ਆ। ਦੇਖੋ, ਮੇਲੇ ਆ ਸਾਹਮਣੇ, ਬੈਕਾਂ ਦੇ ਵਿੱਚ ਰਹਿੰਦੇ ਆ, ਸਿਰਫ ਚਾਰ ਕੁ ਘਰ ਆ। ਬਹੁਤ ਰੁੱਖ ਆ, ਸਫੈਦੇ ਬਹੁਤ ਆ। ਹੈਂ?
ਮਨ ਦੇ ਵਿੱਚ ਭਾਵਨਾ ਮਿਲਦੇ ਆ, ਪਰ ਭਾਵਨਾ ਤਾਂ ਅੰਦਰਲੇ ਵਿੱਚ ਹੋਣੀ ਹੈ। ਤੇ ਅੰਦਰਲਾ ਕਰੋੜ ਦੇ ਵਿੱਚ ਹੀ ਹੈਗੀ ਹੈ, ਪਾਸੇ ਹੱਥ ਤੁਰਿਆ ਫਿਰਦਾ, ਫਿਰ ਉਹ ਅਰਦਾਸ ਕਰਕੇ ਰਾਹ ਦੇ ਵਿੱਚ ਪੂਰੀ ਨਹੀਂ ਕੀਤੀ, ਕੋਈ ਨਹੀਂ ਕੀਤਾ।
ਬਣਾਵਾਂ? ਕਿੱਧਰ ਦੀ ਫਿਰ ਲੰਘਣਾ? ਉੱਥੋਂ ਦੀ ਆ ਜਾਂਦੇ।
ਆਪਣੇ ਗਲ ਦੇ ਵਿੱਚ ਪੱਲਾ ਪਾ ਕੇ ਨੇਤਰੇ ਦੇ ਬੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਧਿਆਨ ਕਰਕੇ ਭਾਈ ਫੱਗੂ ਵਾਲੀ ਜਿਹੜੀ ਅਰਦਾਸ ਕਰਦੇ
ਚਲੋ ਤੁਰੋ।
ਉਹ ਕੱਲੇ ਹੀ ਜਾਣਾ।
ਚਲੋ ਤੁਰੋ।
ਠੀਕ ਹੈ।
ਚੱਲ ਮੈਂ ਅਭੀ।
ਸਿਕੰਦਰ, ਸਿਕੰਦਰ, ਸਿਕੰਦਰ ਚਾ ਸੁਲਤਾਨ।
ਸਲੋ ਚੱਲਣ ਦੇ, ਕੋਈ ਨਹੀਂ ਹੈਗਾ, ਰੁਕਣ ਲੱਗਾ ਵਾ।
ਬਤਾ ਦੇ ਕਿੰਨੇ ਮੁੰਡੇ?
160।
ਹੈਂ?
60, 100।
ਆਹੋ। ਸੁਲਤਾਨ।
ਪਰ ਮੈਂ ਪਹਿਲੀ ਪਹਿਲੀ ਵਾਰੀ ਗਿਆ।
ਪਹਿਲੀ ਵਾਰੀ ਬੈਠੇ।
ਗੱਡੀ ਵੇ ਮੋੜਦਾ।
ਗੱਡੀ ਚਲਾ ਗੱਡੀ।
ਬੇੜੇ ਦੇ ਲਵਾਂਗੇ ਆਪਾਂ।
ਕੋਈ ਨਹੀਂ।
ਭਰਾਵਾ ਚਾਰ
ਕੋਈ ਨਹੀਂ ਗੱਡੀਆਂ ਇੱਕ ਨੂੰ ਬਿਠਾ ਲਿਆ। ਨਹੀਂ ਗੱਡੀਆਂ।
ਨਾਲ ਹੀ ਪਾ ਦੋ ਭਾਈ।
ਸੁਲਤਾਨ, ਤਾਨੋ।
ਸੁਲਤਾਨ।
ਸਿਕੰਦਰ, ਹੈਲੋ।
ਪਾਣੀ ਓਏ।
ਦੋ ਸਾਡੀਆਂ।
ਦੋ ਹੋਰ ਦੇ ਦੀਆਂ ਫੇਰ।
ਨਹੀਂ ਨਹੀਂ।
ਗਗਨ, ਤੇਰੇ ਦੋ ਟਿਕਟਾਂ ਦੋ।
ਉਹ ਉਦਾਂ ਚੜਾਇਆ ਗਾੜੀ ਤੇ ਇੱਥੇ ਚਾਹੀਦੀਆਂ। ਲੈ ਲੈਂਦੇ।
ਪਰੇ ਹੋਈ ਮਾੜਾ ਜਿਹਾ, ਉਧਰਲੀ ਸਾਈਡ ਹੋਈ ਆਪਾਂ।
ਇਹ ਕਿਹੜਾ ਹਾਈਵੇ ਤੇ ਚੱਲਣ ਦਾ ਟਿਕਟਾਂ ਤੇਰੀਆਂ।
ਡਰਦਾ ਤਾਂ ਨਹੀਂ ਸਿਕੰਦਰ? ਵੇਖ, ਨਹੀਂ ਡਰਦਾ ਨਾ?
ਨਹੀਂ ਡਰਦਾ, ਹੋਵੇ ਉਹ
ਸਿਕੰਦਰ ਡਰਨ ਦੇ ਥੋੜਾ ਥੋੜਾ। ਸਿਕੰਦਰ, ਕੀ ਹੋਇਆ?
ਉਹਦਾ ਮੂੰਹ ਏ।
ਸਿਕੰਦਰ ਥੋੜਾ ਥੋੜਾ ਡਰਨ ਦਿਆ ਨਾ।
ਡਰਨ ਦਿਆ।
ਕੋਈ ਨਹੀਂ, ਹੌਲੀ ਹੌਲੀ ਆ।
ਜਿੰਨਾ ਡਰ ਹੁੰਦਾ।
ਸੁਲਤਾਨ ਨਹੀਂ ਡਰਦਾ, ਸੁਲਤਾਨ ਵੀ ਮਜ਼ੇ ਨਾਲ ਬੈਠਾ। ਕੱਲੇ ਕੱਲੇ। ਲਓ ਜੀ, ਇੱਥੇ ਮੈਂ ਵੀ ਲੈਂਦੀ ਸੀ ਬੇੜੇ ਤੇ ਝੂਟਾ ਤੇ ਬੱਚਿਆਂ ਨੇ ਵੀ ਲੈ ਲਿਆ ਸੀ। ਤੇ ਅੱਜ ਵਾਲਾ ਵਲੌਗ ਕਿਵੇਂ ਦਾ ਲੱਗਾ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Bye bye, take care.